ਆਹ ਦੇਖੋ ਜੀ, ਕਿੰਨੇ ਬੁਰੇ ਹਾਲ ਹੋਏ ਪਏ ਨੇ। ਆਹ ਦਰਿਆ ਦੇ ਵਿੱਚ ਢਿੱਗਾਂ ਡਿੱਗ ਰਹੀਆਂ ਨੇ ਤੇ ਸੰਗਤ ਬਹੁਤ ਸੇਵਾ ਕਰ ਰਹੀ ਹੈ ਇੱਥੇ। ਸੰਗਤ ਦੇਖੋ ਕਿੰਨੀ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਆ ਮਿੱਟੀ ਦੀ, ਸੇਵਾ ਦੀ, ਗੱਟਿਆਂ ਦੀ,
ਅੱਜ ਤਰੀਕ ਹੈਗੀ ਹੈ ਬਈ 14 ਸਤੰਬਰ ਤੇ ਦਿਨ ਐਤਵਾਰ। ਤੇ ਟਾਈਮ ਕਿੰਨਾ ਹੋ ਗਿਆ ਬਈ? ਟਾਈਮ 5:30 ਦਾ ਸਮਾਂ ਬਈ। ਇਸ ਏਰੀਏ ਢਾਹ ਪੂਰੀ ਲੱਗੀ ਹੋਈ ਆ ਤੇ ਸੰਗਤਾਂ ਸੇਵਾ ਕਰੀ ਜਾਂਦੀਆਂ।
ਆਹ ਦੇਖੋ ਜੀ, ਆਪਾਂ ਲਾਈਵ ਦੇਖ ਰਹੇ ਹਾਂ, ਢਿੱਗਾਂ ਡਿੱਗ ਰਹੀਆਂ ਨੇ।
ਤੇ ਜਿਹੜੀ ਢਾਹ ਉਹ ਪੂਰੀ ਸੜਕ ਦੇ ਜਿਹੜੀ ਬਣੀ ਹੋਈ ਆ ਇੱਥੇ, ਉੱਥੋਂ ਤੱਕ ਪਹੁੰਚ ਗਈ ਆ ਤੇ ਆਹ ਢਿੱਗਾਂ ਡਿੱਗ ਰਹੀਆਂ ਲਾਈਵ। ਪਾਣੀ ਦਾ ਥੱਲੇ ਬਹੁਤ ਜ਼ਿਆਦਾ ਪ੍ਰੈਸ਼ਰ ਆ, ਆਪਾਂ ਪਿੱਛੋਂ ਵੀ ਤੁਹਾਨੂੰ ਵੀਡੀਓ ਦਿਖਾਈਆਂ ਸੀਗੀਆਂ।
ਆਹ ਦੇਖੋ ਜੀ, ਪਾਣੀ ਥੱਲੇ ਕਿੰਨਾ ਪ੍ਰੈਸ਼ਰ ਨਾਲ ਚੱਲ ਰਿਹਾ।
ਮਾੜਾ ਦੇਖੋ।
ਆਹ ਦੇਖੋ ਤੁਸੀਂ, ਆਹ ਦੇਖ ਰਹੇ ਹੋ, ਪਾਣੀ ਗੁਬਾਰੇ ਵਾਂਗੂ ਬਣ ਕੇ ਫੁਹਾਰੇ ਵਾਂਗੂ ਤਾਂਹ ਨਿਕਲ ਰਿਹਾ।
ਇੱਥੇ ਪੂਰਾ ਪ੍ਰੈਸ਼ਰ ਆ ਬਈ ਪਾਣੀ ਦਾ।
ਆਹ ਦੇਖੋ ਕਿੰਨਾ ਜ਼ਿਆਦਾ ਪ੍ਰੈਸ਼ਰ ਆ ਪਾਣੀ ਦਾ।
ਇਹ ਥੱਲੋਂ ਪੂਰਾ ਐਂ ਖੋਰਾ ਪਾਈ ਤੁਰਿਆ ਆਉਂਦਾ। ਤੇ ਸੰਗਤਾਂ ਸੇਵਾ ਦੇ ਵਿੱਚ ਜੁਟੀਆਂ ਵੀਆਂ ਤੇ ਹੋਰ ਜਿਹੜੀਆਂ ਨੇੜੇ ਤੇੜੇ ਦੀਆਂ ਬਈ ਸੰਗਤਾਂ ਸੁਣਦੀਆਂ ਹੋਣ ਇਸ ਏਰੀਏ ਦੇ ਵਿੱਚ ਤੇ ਉਹ ਜ਼ਰੂਰ ਪਹੁੰਚਣ। ਇਹ ਏਰੀਆ ਕਿਹੜਾ?
ਇਹ ਸਭਰਾ ਤੋਂ।
ਸਭਰਾ ਬੰਨ ਜਿਹੜਾ ਵੱਜਦਾ, ਜਿੱਥੋਂ ਅੱਗੇ ਪਹਿਲਾਂ ਢਾਹ ਲੱਗੀ ਸੀ, ਉਦੋਂ ਥੋੜੀ ਜਿਹੀ ਅੱਗੇ ਦੁਬਾਰਾ ਫੇਰ ਇੱਥੇ ਢਾਹ ਲੱਗੀ ਆ।
ਆ ਵੀਰੇ, ਕਿਹੜਾ ਬੰਨ ਵੱਜਦਾ? ਤੁਲਸੀ ਬੰਨ। ਇਹ
ਸਭਰਾ ਬੰਨ ਕਿਹੜਾ ਵੱਜਦਾ?
ਘੁੱਲੇ ਵਾਲਾ, ਘੁੱਲੇ ਵਾਲਾ, ਘੁੱਲੇ ਵਾਲਾ, ਘੁੱਲੇ ਵਾਲਾ ਸਭਰਾ ਬੰਨ।
ਘੁੱਲੇ ਵਾਲਾ ਸਭਰਾ ਬੰਨ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਪਹਿਲਾਂ ਸੇਵਾ ਚੱਲਦੀ ਸੀ, ਦੁਬਾਰਾ ਇੱਥੇ ਫੇਰ ਢਾਹ ਲੱਗੀ ਆ।
ਆਹ ਦੇਖ ਰਹੇ ਹੋ, ਹੌਲੀ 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 ਮਿੱਟੀ ਖਿਸਕ ਰਹੀ ਹੈ। ਤੁਸੀਂ ਸਾਰੀ ਲਾਈਵ ਤਸਵੀਰ ਦੇਖ ਰਹੇ ਹੋ।
ਸੰਗਤਾਂ ਮਦਦ ਕਰ ਸਕਦੀਆਂ ਭਾਈ।
ਇਹ ਸੰਗਤ ਆਵੇ, ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ, ਮਿੱਟੀ ਲੈ ਕੇ ਆਵੇ, ਤੋੜੇ, ਮਿੱਟੀ, ਗੱਟੇ, ਬੋਰੀਆਂ, ਜਿਸ ਚੀਜ਼ ਦੀ ਸੰਗਤ ਸੇਵਾ ਕਰ ਸਕਦੀ ਆ। ਜੋ ਸੰਗਤ ਜਾਲ ਦੀ ਸੇਵਾ ਕਰ ਸਕਦੀ ਹੈ, ਜਾਲ ਲੈ ਕੇ ਆਵੇ। ਜੋ
ਭਰੇ ਹੋਣ ਤੋੜੇ, ਤਾਂ ਜੋ ਸੰਗਤਾਂ ਨੂੰ ਸੌਖਾ ਹੋਵੇ ਵੀ ਲਾਉਣੇ ਹੀ ਪੈਣ। ਉਹ ਦੇਖੋ ਪਾਣੀ ਦਾ ਕਿੰਨਾ ਬਈ ਬਹੁਤ ਜ਼ਿਆਦਾ ਪ੍ਰੈਸ਼ਰ ਆ। ਇਹ ਕਦੋਂ ਦੀ ਢਾਹ ਲੱਗੀ ਬਈ?
ਇਹ ਬਾਈ 1 ਵੱਜ ਕੇ 20 ਮਿੰਟਾਂ ਦੀ ਲੱਗੀ।
ਅੱਜ ਦੀ ਦੁਪਹਿਰੇ?
ਆਹ ਦੇਖ ਲਓ ਜੀ, ਆਹ ਪਾਣੀ ਦਾ ਵਹਾਅ ਕਿੰਨਾ।
30-40 ਫੁੱਟ ਤੱਕ, 50 ਫੁੱਟ ਤੱਕ।
ਹਾਂ।
ਤੇ ਆਹ ਦੇਖੋ ਜੀ, ਉੱਥੋਂ ਢਾਹ ਲਾ ਕੇ ਸਾਰੀ ਮਿੱਟੀ ਡਿੱਗ ਚੁੱਕੀ ਆ। ਤੇ ਆਹ ਤੁਹਾਡੇ ਸਾਹਮਣੇ ਲਾਈਵ।